ਸਹੀ ਹੈ। ਤੁਸੀਂ ਤੁਸੀਂ ਇਹ ਬਾਣਾ ਜਿਹੜਾ ਪਾਇਆ ਹੈ, ਤੁਹਾਨੂੰ ਪਤਾ ਇਹਦਾ ਕੀ ਮਹੱਤਵ ਹੈ, ਕਿਵੇਂ ਇਹ ਕਿੰਨੀ ਅ, ਖਾਸ ਚੀਜ਼ ਹੈ?
ਇਹ ਬਹੁਤ ਵੱਡੀ ਚੀਜ਼ ਹੈ।
ਅੱਛਾ, ਇਹ ਕਿਹਨੇ ਦੱਸਿਆ ਤੁਹਾਨੂੰ?
ਇਹ ਮੈਨੂੰ ਆਪ ਪਤਾ ਆ, ਕਿਉਂਕਿ ਬਾਣੇ ਤੋਂ ਹੀ ਪਤਾ ਲੱਗਦਾ ਹਰ ਚੀਜ਼। ਗੁਰੂ ਨਾਨਕ ਦੇਵ ਜੀ ਸਾਨੂੰ ਪਹਿਲਾਂ ਨਾ ਦਮਾਲੇ ਬਖਸ਼ੇ ਸੀਗੇ ਉਹਨਾਂ ਜਦੋਂ ਆਏ ਸੀਗੇ ਇੱਥੇ। ਫਿਰ ਜਦੋਂ ਹਨਾ ਅੱਗੇ ਤੋਂ ਅੱਗੇ ਗਿਆ ਗੁਰੂ ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਸਾਰਾ ਪੰਥ ਸਾਜਿਆ ਆ ਕੇ ਇੱਥੇ।
ਕੋਲੇ ਤੁਸੀਂ ਤਾਂ ਸ਼ਸਤਰ ਵੀ ਧਾਰਨ ਕੀਤਾ ਹੋਇਆ, ਇਹ ਸ਼ਸਤਰ ਵੀ ਜ਼ਰੂਰੀ ਹੈ?
ਹਾਂਜੀ।
ਜਿਹੜਾ ਭੁਝੰਗੀ ਜੁੜਿਆ ਨਾਲ ਤੇ ਬੜੇ ਕਰਮਾਂ ਵਾਲੇ ਆ ਵੀ ਵੱਡੇ ਬਾਣੇ ਬਖਸ਼ੇ ਮਹਾਰਾਜ ਨੇ, ਤਿਆਰ ਬਤਿਆਰ ਬਖਸ਼ੇ ਆ, ਸ਼ਸਤਰ ਬਖਸ਼ੇ ਆ ਸਾਨੂੰ, ਮਹਾਰਾਜ ਲੜ ਲਾਇਆ ਮਹਾਰਾਜ ਨੇ ਤੇ ਸੁਪਰੀਮੋ ਪਾਵਰ ਆ ਦਰਗਾਹ ਦੀ ਹੈ ਗੁਰੂ ਨਾਨਕ ਪਾਤਸ਼ਾਹ ਜੀ।
ਹਾਂਜੀ।
ਤੇ ਦਿਲ ਘਰੇ ਜਾਣ ਨੂੰ ਨਹੀਂ ਕਰਦਾ?
ਨਹੀਂ।
ਕਿਉਂ?
ਕਿਉਂਕਿ ਇੱਥੇ ਆਨੰਦ ਆ ਜਾਂਦਾ ਆ ਕੇ, ਜਦ ਬਾਣੀ ਸੁਣਦੇ ਨਾ ਦਿਮਾਗ 'ਚ ਸਾਰੀਆਂ ਗੱਲਾਂ ਭੁੱਲ ਜਾਂਦੀਆਂ।
ਸਾਹਿਬ ਕੌਰ ਦਾ ਵੀ ਜੈਕਾਰਾ ਲਾਇਆ, ਤੁਹਾਨੂੰ ਪਤਾ ਕੌਣ ਹੈ?
ਜੀ, ਉਹ ਸਾਡੇ ਖਾਲਸਾ ਦੀ ਮਾਤਾ ਹੈ।
sultanpurlodhi ਦੀਆਂ ਤਸਵੀਰਾਂ, ਇਹ ਖੂਬਸੂਰਤ ਤਸਵੀਰਾਂ ਨੇ। ਬਾਬੇ ਨਾਨਕ ਦੇ ਰੰਗ ਵਿੱਚ ਰਚੀ ਹੋਈ ਹੈ ਧਰਤ। ਹਰ ਜਿਹੜਾ ਉਹਨਾਂ ਦਾ ਨਿਆਂ ਹੋਈ ਆ, ਹਰ ਜਿਹੜੇ ਸਿੱਖ ਸੰਗਤ ਹੈ ਇੱਥੇ ਨਤਮਸਤਕ ਹੋ ਰਹੀ ਹੈ। ਮੇਰੇ ਨਾਲ ਸਿੰਘ ਹੈ, ਬਹੁਤ ਪਿਆਰਾ ਸਿੰਘ ਹੈ। ਅ, ਵਾਹਿਗੁਰੂ ਜੀ ਕਾ ਖਾਲਸਾ,
ਆ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੀ ਨਾਮ ਹੈ ਤੁਹਾਡਾ?
ਦਿਵਜੋਤ ਕੌਰ।
ਦਿਵਜੋਤ ਕੌਰ। ਅੱਛਾ, ਕਿੱਥੋਂ ਆਏ ਹੋ ਤੁਸੀਂ?
ਕਪੂਰਥਲੇ ਤੋਂ।
ਕਪੂਰਥਲੇ ਤੋਂ, ਠੀਕ ਹੈ। ਅੱਜ ਇੱਥੇ ਇੱਥੇ ਕ- ਅ, ਕਿਹਦੇ ਨਾਲ ਆਏ ਹੋ?
ਪਾਪਾ ਮੰਮਾ ਦੇ ਨਾਲ, ਦਾਦੀ ਦੇ ਨਾਲ।
ਸਹੀ ਹੈ। ਤੁਸੀਂ ਤੁਸੀਂ ਇਹ ਬਾਣਾ ਜਿਹੜਾ ਪਾਇਆ ਹੈ, ਤੁਹਾਨੂੰ ਪਤਾ ਇਹਦਾ ਕੀ ਮਹੱਤਵ ਹੈ, ਕਿਵੇਂ ਇਹ ਕਿੰਨੀ ਅ, ਖਾਸ ਚੀਜ਼ ਹੈ?
ਇਹ ਬਹੁਤ ਵੱਡੀ ਚੀਜ਼ ਹੈ।
ਅੱਛਾ, ਇਹ ਕਿਹਨੇ ਦੱਸਿਆ ਤੁਹਾਨੂੰ?
ਇਹ ਮੈਨੂੰ ਆਪ ਪਤਾ ਆ, ਕਿਉਂਕਿ ਬਾਣੇ ਤੋਂ ਹੀ ਪਤਾ ਲੱਗਦਾ ਹਰ ਚੀਜ਼।
ਸਹੀ। ਕਿਹੜੀ ਕਿਹੜੀ ਚੀਜ਼ ਦਾ?
ਹਰ ਚੀਜ਼ ਦਾ।
ਜਿੱਦਾਂ ਵੀ ਤੁਸੀਂ ਸਿੰਘ ਹੋ ਗੁਰੂ ਦੇ ਨਾ?
ਹਮ ਹਾਂਜੀ।
ਅੱਛਾ, ਅ, ਇਹ ਅ, ਜਦੋਂ ਆਪਾਂ ਇੱਥੇ ਕਹਿੰਦੇ ਕਿ ਇਹ ਬਾਬੇ ਨਾਨਕ ਦੀ ਧਰਤੀ ਹੈ, ਤੇ ਅੱਜ ਇੱਥੇ ਕੀ ਹੈ ਪਤਾ ਹੈ?
ਹਾਂਜੀ, ਉਹਨਾਂ ਦਾ ਗੁਰਪੁਰਬ ਆ।
ਸਹੀ। ਤੇ ਤੁਹਾਨੂੰ ਤੁਹਾਨੂੰ ਬਾਬੇ ਨਾਨਕ ਦੇ ਬਾਰੇ ਜਾਂ ਕਿਸੇ ਹੋਰ ਗੁਰੂ ਬਾਰੇ ਕੁਝ ਖਾਸ ਪਤਾ ਹੋਵੇ?
ਹਾਂਜੀ।
ਦੱਸੋ ਫਿਰ।
ਗੁਰੂ ਗੋਬਿੰਦ ਪਿਤਾ ਬਾਰੇ।
ਹਾਂਜੀ।
ਉਹਨਾਂ ਉਹਨਾਂ ਨੇ ਸਾਨੂੰ ਬ- ਹਨਾ ਬਾ- ਜਦੋਂ ਗੁਰੂ ਨਾਨਕ ਦੇਵ ਜੀ ਸਾਨੂੰ ਪਹਿਲਾਂ ਨਾ ਦਮਾਲੇ ਬਖਸ਼ੇ ਸੀਗੇ ਉਹਨਾਂ ਜਦੋਂ ਆਏ ਸੀਗੇ ਇੱਥੇ। ਫਿਰ ਜਦੋਂ ਹਨਾ ਅੱਗੇ ਤੋਂ ਅੱਗੇ ਗਿਆ ਗੁਰੂ ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਸਾਰਾ ਪੰਥ ਸਾਜਿਆ ਆ ਕੇ ਇੱਥੇ।
ਸਹੀ ਹੈ। ਤੇ ਫਿਰ ਉਹਨਾਂ ਨੇ ਦਸਤਾਰ
ਸਾਜੀ ਦਸ ਫਤਿਹ ਸਿੰਘ ਜੀ ਨੇ ਬਹੁਤ ਵੱਡਾ ਬੁੰਗਾ ਬਣਾ ਲਿਆ ਸੀ।
ਬਾਬਾ ਫਤਿਹ ਸਿੰਘ ਜੀ ਦਾ ਮਾਲਾ ਬਖਸ਼ਿਆ।
ਸਹੀ, ਠੀਕ ਹੈ। ਅੱਛਾ, ਤੁਹਾਡੇ ਕੋਲੇ ਤੁਸੀਂ ਤਾਂ ਸ਼ਸਤਰ ਵੀ ਧਾਰਨ ਕੀਤਾ ਹੋਇਆ, ਇਹ ਸ਼ਸਤਰ ਵੀ ਜ਼ਰੂਰੀ ਹੈ?
ਹਾਂਜੀ।
ਤੁਸੀਂ ਸਿੰਘ ਸਾਹਿਬ ਇਹਨਾਂ ਨੂੰ ਬੱਚਿਆਂ ਨੂੰ ਨਾਲ ਲੈ ਕੇ ਆਏ ਹੋ, ਹ- ਹਰ ਸਾਲ ਲੈ ਕੇ ਆਉਂਦੇ ਹੋ?
ਹਾਂਜੀ, ਮਾਰੇ ਹਰ ਸਾਲ ਲੈ ਕੇ ਆਉਂਦੇ ਜੀ ਇੱਥੇ ਜੀ। ਇਹ ਚਲੋ ਮਹਾਰਾਜ ਵੱਡੇ ਭਾਗਾਂ ਵਾਲੇ ਮਹਾਰਾਜ ਬਖਸ਼ਦੇ ਆ, ਹਰ ਸਾਲ ਵਾਲ ਆਈਦਾ ਆ ਜਦੋਂ ਗੁਰੂ ਮਹਾਰਾਜ ਦਾ parkashpurab ਹੁੰਦਾ ਜੀ, ਤੇ ਬਹੁਤ ਆਨੰਦ ਆਉਂਦਾ ਹੈ ਮਹਾਰਾਜ। ਇਹ ਕਰਮਾਂ ਭਾਗਾਂ ਦੇ ਨਾਲ ਇਹ ਮਿਲਦੇ ਆ। ਗੁਰਦੁਆਰਾ ਸਾਹਿਬ ਕਈ ਵਾਰੀ ਨਾ ਆਪਣੇ ਘਰ ਦੇ ਨਾਲ ਵੀ ਏ, ਤੇ ਫਿਰ ਕਈ ਵਾਰੀ ਕਰਮਾਂ 'ਚ ਨਹੀਂ ਨਹੀਂ ਜਾਇਆ ਜਾਂਦਾ। ਤੇ ਚਲੋ ਮਹਾਰਾਜ ਤੋਂ ਆਪਣਾ ਕਪੂਰਥਲੇ ਤੋਂ ਅਠਾਈ ਉਨੱਤੀ ਕਿਲੋਮੀਟਰ ਹੈਗਾ ਆ। ਚਲੋ ਮਹਾਰਾਜ ਆਵਾਜ਼ ਮਾਰਦੇ ਤੇ ਮਹਾਰਾਜ ਅਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਦੇ ਆ। ਤੇ ਸਾਡਾ ਪਰਿਵਾਰ ਜਿਹੜਾ ਬੱਚੇ ਵਾਲਾ ਚੰਗੀ ਜੁੜਿਆ ਨਾਲ ਇਹ। ਤੇ ਬੜੇ ਕਰਮਾਂ ਵਾਲੇ ਆ ਵੀ ਵੱਡੇ ਬਾਣੇ ਬਖਸ਼ੇ ਮਹਾਰਾਜ ਨੇ, ਤਿਆਰ ਬਤਿਆਰ ਬਖਸ਼ੇ ਆ, ਸ਼ਸਤਰ ਬਖਸ਼ੇ ਆ ਸਾਨੂੰ, ਮਹਾਰਾਜ ਲੜ ਲਾਇਆ ਮਹਾਰਾਜ ਨੇ। ਤੇ ਸੁਪਰੀਮੋ ਪਾਵਰ ਦਰਗਾਹ ਦੀ ਹੈ ਗੁਰੂ ਨਾਨਕ ਪਾਤਸ਼ਾਹ ਜੀ। ਤੇ ਬੇਅੰਤ ਰਹਿਮਤਾਂ ਵਰਤਦੀਆਂ ਹਰ ਵਾਰੀ ਮਹਾਰਾਜ। ਕਿੰਨੇ ਲੋਕੀ ਸ਼ਰਧਾ ਨਾਲ ਆਉਂਦੇ ਜੇ, ਸੇਵਾ ਕਰਦੇ, ਲੰਗਰ ਪਾਣੀ ਦੀ ਸੇਵਾ ਕਰਦੇ, ਮਨ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ ਤੇ ਤੇ ਸੰਗਤ ਆਉਂਦੀ ਹੈ। ਮਹਾਰਾਜ ਵੇਖ ਲਓ ਕਿੰਨਾ ਆਨੰਦ ਹੈ ਇੱਥੇ ਆ ਕੇ। ਵੇਖ ਲਓ ਵੀ ਆਪਣਾ ਘਰ ਦੀਆਂ ਭਾਵੇਂ ਸੌ ਟੈਨਸ਼ਨਾਂ ਹੋਣ ਸਾਰੀਆਂ ਭੁੱਲ ਜਾਂਦੀਆਂ, ਮਹਾਰਾਜ ਨੂੰ ਘਰ ਭੁੱਲ ਜਾਂਦਾ ਆ। ਇੱਕ ਵਾਰੀ ਇੱਥੇ ਆ ਰਹੀ ਹੈ, ਫਿਰ ਇਹ ਮੈਨੂੰ ਉੱਥੇ ਹੁਣੇ ਬਚਨ ਕਰਨ ਡਈ ਸੀ ਮੇਰੇ ਨਾਲ, ਮੈਨੂੰ ਕਹਿੰਦੀ ਮੇਰਾ ਜੀ ਨਹੀਂ ਕਰਦਾ ਜਾਣ ਨੂੰ ਭਾਵੇਂ ਹੁਣ ਮੇਰਾ ਤੇ ਮੈਂ ਕਹਿੰਦੀ ਨਹੀਂ ਮੇਰਾ ਜੀ ਕਰਦਾ ਜਾਣ, ਜਾਂ ਇਹਨੇ Darbar Sahib ਜਾਣਾ ਜੇ Darbar Sahib ਚੱਲ ਗਈ, ਇਹਦੇ ਉੱਥੋਂ ਉੱਠ ਉੱਠ ਕੇ ਉੱਠਣਾ ਨਹੀਂ ਉੱਥੋਂ ਇਹਨੇ। ਇਹਨੇ ਪਾਪਾ ਆਪਾਂ ਰਾਤ ਰਹੀਏ ਇੱਥੇ, ਆਪਾਂ ਰਾਤ ਕੱਟੇ, ਮੇਰਾ ਜਾਣ ਨੂੰ ਘਰ ਜਾਣ ਨੂੰ ਜੀ ਨਹੀਂ ਕਰਦਾ। ਇੱਥੇ ਵੀ ਇਹੀ ਗੱਲਾਂ ਕਰਦੀ ਸੀ ਵੀ ਮੇਰਾ ਘਰੇ ਜਾਣ ਨੂੰ ਜੀ ਨਹੀਂ ਕਰਦਾ ਵਾ, ਮੈਂ ਇੱਥੇ ਰਹਿਣਾ ਵਾ। ਮੈਂ
ਅੱਛਾ, ਤੁਹਾਡਾ ਦਿਲ ਬਹੁਤ ਲੱਗਦਾ ਇੱਥੇ ਤੇ ਦਿਲ ਘਰੇ ਜਾਣ ਨੂੰ ਨਹੀਂ ਕਰਦਾ?
ਹਾਂਜੀ। ਨਹੀਂ,
ਕਿਉਂ?
ਕਿਉਂਕਿ ਇੱਥੇ ਆਨੰਦ ਆ ਜਾਂਦਾ ਆ ਕੇ। ਜਦ ਬਾਣੀ ਸੁਣਦੇ ਨਾ, ਦਿਮਾਗ 'ਚ ਸਾਰੀਆਂ ਗੱਲਾਂ ਭੁੱਲ ਜਾਂਦੀਆਂ।
ਤੁਸੀਂ ਤੁਸੀਂ ਵੈਸੇ ਸਕੂਲ ਵੀ ਜਾਂਦੇ ਹੋ?
ਹਾਂਜੀ।
ਕਿਹੜੀ ਕਲਾਸ ਤੋਂ?
ਸੈਕਿੰਡ।
ਬਾਣੀ ਪੜ੍ਹਦੇ ਹੋ? ਬਾਣੀ
ਹਾਂਜੀ।
ਕਿਹੜੀ ਕਿਹੜੀ?
ਜਪਜੀ ਸਾਹਿਬ ਤੇ ਚੌਪਈ ਸਾਹਿਬ।
ਜਿਹੜੇ ਬੱਚੇ ਤੁਹਾਨੂੰ ਵੇਖ ਰਹੇ ਨੇ ਛੋਟੇ ਛੋਟੇ ਹੁਣ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਗੁਰੂ ਮਹਾਰਾਜ ਦੇ ਲੜ ਲੱਗਣਾ ਚਾਹੀਦਾ?
ਹਾਂਜੀ।
ਦੱਸੋ ਫਿਰ, ਕੁਝ ਬੋਲ ਕੇ ਦੱਸੋ ਉਹਨਾਂ ਨੂੰ ਵੱਡਾ ਸਾਰਾ।
ਇਹਨਾਂ ਨੂੰ ਨਾ ਹਜੇ ਨਿੱਕੇ ਆ, ਇਹਨਾਂ ਇਹਨਾਂ ਦੇ ਮੰਮੀ ਪਾਪਾ ਨੇ ਹਜੇ ਨਹੀਂ ਇਹਨਾਂ ਨੂੰ ਹਜੇ ਕੀਤਾ। ਵੱਡੇ ਹੋ ਗਏ ਆਪਣੇ ਮਹਾਰਾਜ ਜੀ ਨੇ ਉਹਨਾਂ ਨੂੰ ਕਰ ਲੈਣਾ ਆਪਣੇ ਦਿਮਾਗ।
ਆਪਣੇ ਆਪ ਕਰ ਲੈਣਾ।
ਕਿਉਂਕਿ ਜਿੱਦਾਂ ਮੈਨੂੰ ਲੜ ਲਾ ਲਿਆ ਉਦਾਂ ਹੀ ਉਹਨਾਂ ਨੂੰ ਵੀ ਲਾਉਣਾ ਲਾਉਣਾ ਮਹਾਰਾਜ ਨੇ ਲੜਨਾ ਹਰ ਇੱਕ ਦਾ ਸਮਾਂ। ਚਲੋ ਮਹਾਰਾਜ ਨੇ ਇਹ ਜਿੱਦਾਂ ਕਹਿੰਦੇ ਨਾ, ਸਭ ਤੋਂ ਪਹਿਲੇ ਜਿਹੜੇ ਟੀਚਰ ਹੁੰਦੇ ਮਾਂ ਪਿਓ ਹੁੰਦੇ ਜੇ। ਤੇ ਅਸੀਂ ਜੋ ਬੱਚਾ ਪਾਵਾਂਗੇ, ਜਿੱਦਾਂ ਨੀਂਹ ਪੱਥਰ ਬੱਚੇ ਦਾ ਰੱਖ ਦਾਂਗੇ, ਬੱਚਾ ਉਦਾਂ ਹੀ ਗਰੋ ਕਰਦਾ। ਜੋ ਆਪਾਂ ਜਿਹੜੀ ਚੀਜ਼ਾਂ ਪੱਕੇ ਕਰਦਾ, ਹੁਣ ਇਹਨੂੰ ਪਤਾ ਵੀ ਬਾਣਾ ਮੈਂ ਪਾਉਣਾ, ਬਾਣੇ ਤੋਂ ਬਗੈਰ ਮੇਰਾ ਸਰਨਾ ਨਹੀਂ। ਸ਼ਸਤਰਧਾਰੀ ਕਰਨੇ ਆ, ਦਮਾਲੇ ਸਜਾਉਣੇ ਆ, ਨਿਤਨੇਮ ਬਾਣੀ ਪੜ੍ਹਨੀ ਆ, ਇਹ ਜ਼ਰੂਰੀ ਆ। ਇਹ ਆਪਣਾ ਨਿਤਨੇਮ ਮੈਂ ਇਹ ਕਰਨਾ ਹੀ ਕਰਨਾ, ਇਹ ਤੋਂ ਬਗੈਰ ਆਪਣਾ ਗੁਜ਼ਾਰਾ ਨਹੀਂ। ਤੇ ਅਸੀਂ ਚਾਹੁੰਦੇ ਵੀ ਹਰ ਇੱਕ ਮਾਂ ਪਿਓ, ਜਿੱਦਾਂ ਹੁਣ ਇੱਥੇ ਸਹਿਜਧਾਰੀ ਵੀ ਕਈ ਬੱਚੇ ਫਿਰਦੇ, ਅਸੀਂ ਕਹਿੰਦੇ ਵੀ ਚਲੋ ਵੀ ਮਾਂ ਪਿਓ ਸਿਖਾਉਣਾ ਚਾਹੀਦਾ ਵੀ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਵੀ ਹਾਂ ਵੀ, ਕਿਉਂਕਿ ਅਖੀਰ 'ਚ ਸਮਾਂ ਇਹੋ ਜਿਹਾ ਆਉਣਾ, ਸਮਾਂ ਅਖੀਰ 'ਚ ਇਹਨਾਂ ਨੂੰ ਮੁੜ ਮੁੜ ਕੇ ਫਿਰ ਘਰ ਨੂੰ ਆਉਣਾ। ਪੰਛੀ ਜਿੱਥੇ ਮਰਜ਼ੀ ਉੜ ਜੇ ਘਰ ਤੋਂ, ਜਿੱਥੇ ਮਰਜ਼ੀ ਚੱਲ ਜੇ ਉੜ ਕੇ, ਮੁੜ ਕੇ ਇਹਨੂੰ ਘਰ ਨੂੰ ਵਾਪਸ ਆਉਣਾ ਹੀ ਆਪਣਾ ਹੈ। ਹਾਂਜੀ।
ਅੱਛਾ, ਤੁਸੀਂ ਮਾਤਾ ਸਾਹਿਬ ਕੌਰ ਦਾ ਵੀ ਜੈਕਾਰਾ ਲਾਇਆ, ਤੁਹਾਨੂੰ ਪਤਾ ਹੈ ਕੌਣ ਹੈ?
ਜੀ।
ਕੌਣ ਨੇ?
ਉਹ ਸਾਡੇ ਖਾਲਸਾ ਦੀ ਮਾਤਾ ਆ।
ਵਾਕਈ ਆਪਣੇ ਬੱਚਿਆਂ ਨੂੰ ਸਿਖਾਓ, ਦੇਖੋ ਇਹਨਾਂ ਨੂੰ ਕਿੰਨਾ ਕੁਝ ਪਤਾ ਹੈ। ਮਾਤਾ ਸਾਹਿਬ ਕੌਰ, ਇੱਕ ਵਾਰੀ ਜੈਕਾਰਾ ਲਾ ਦਿਓ ਜੀ ਉਹਨਾਂ ਦੇ ਨਾਂ ਦਾ।
ਜੈਕਾਰਾ ਬੁਲਾਵੇ ਨਿਹਾਲ ਹੋਵੇ, ਮਾਤਾ ਸਾਹਿਬ ਦੇਵਾ ਦੇ ਚਰਨਾਂ ਨੂੰ ਪਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰ ਲਈ ਸਿੰਘ ਸਾਹਿਬ।
ਮਹਾਰਾਜ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਚਲੋ ਤੁਹਾਡਾ ਵੀ ਬੜਾ ਬਹੁਤ ਵੱਡਾ ਯੋਗਦਾਨ ਜੇ। ਤੁਹਾਡੇ ਥਰੂ ਵੇਖ ਲਓ ਬੜੀ ਸੰਗਤ ਨੂੰ ਪਤਾ ਲੱਗ ਜਾ, ਕਈ ਵਿਚਾਰੇ ਘਰ ਬੈਠੇ ਜਿਹਨਾਂ ਕੋਲ ਨਹੀਂ ਆਇਆ ਜਾਂਦਾ, ਕਈ ਵਾਰੀ ਗੁਰੂ ਘਰ ਦਰਸ਼ਨ ਨਹੀਂ ਹੋ ਕੀਤੇ ਜਾਂਦੇ, ਪਰ ਵੇਖ ਲਓ ਤੁਹਾਡੇ ਥਰੂ ਤੁਸੀਂ ਆਪਣੇ ਮੀਡੀਆ ਥਰੂ ਉਹਨਾਂ ਨੂੰ ਦਰਸ਼ਨ ਕਰਾ ਦਿੰਦੇ ਜੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮਹਾਰਾਜ, ਬਹੁਤ ਬਹੁਤ ਤੁਹਾਡਾ ਧੰਨਵਾਦ ਮਹਾਰਾਜ।
ਇਹ ਤਸਵੀਰਾਂ ਸੁਲਤਾਨਪੁਰ ਲੋਧੀ ਦੀਆਂ ਨੇ ਔਰ ਲਗਾਤਾਰ ਤੁਹਾਨੂੰ ਦਿਖਾਉਂਦੇ ਰਵਾਂਗੇ। ਦੇਖਦੇ ਰਹੋ Jagbani।